ਇਹ ਫਰੀਦਕੋਟ ਸਾਨੂੰ ਇਨਫੋਰਮੇਸ਼ਨ ਆਈ, ਜਿਹਦੇ ਤੇ ਜਿਹੜੇ ਫੂਡ ਸੇਫਟੀ ਵਾਲੇ ਜਿਹੜੇ ਡਿਪਾਰਟਮੈਂਟ ਹੈਗੇ ਆ, ਨਾਲ ਪੁਲਿਸ, ਫਰੀਦਕੋਟ ਪੁਲਿਸ ਦੀ ਜੁਆਇੰਟ ਇੱਕ ਆਪਰੇਸ਼ਨ ਕੀਤਾ ਹੈਗਾ, ਜਿਹਦੇ ਵਿੱਚ ਆ ਕੇ ਇੱਥੇ ਇਹਨਾਂ ਨੇ ਚੈੱਕ ਕੀਤਾ ਕਿ ਜਿਹੜੀ ਮਠਿਆਈ, ਕਾਫੀ ਮਾਤਰਾ ਦੇ ਵਿੱਚ ਮਠਿਆਈ ਇੱਥੇ ਬਣਦੀ ਹੈਗੀ ਆ, ਪਤੀਸਾ ਬਣਦਾ ਹੈਗਾ, ਤਾਂ ਉਹਨਾਂ ਦੇ ਕੁਛ ਸੈਂਪਲ ਜਿਹੜੇ ਹੈਗੇ ਇਹਨਾਂ ਨੇ ਲੈ ਲਏ ਹੈਗੇ ਆ। ਸੈਂਪਲ ਲੈਣ ਤੋਂ ਬਾਅਦ ਜਿਸ ਤਰ੍ਹਾਂ ਦੀ ਜਿਹੜੀ ਰਿਪੋਰਟ ਆਊਗੀ, ਉਹਦੇ ਮੁਤਾਬਕ ਜਿਹੜੀ ਹੈਗੀ ਆ ਅੱਗੇ ਕਾਰਵਾਈ ਕੀਤੀ ਜਾਊਗੀ ਐਕਟ ਦੇ ਮੁਤਾਬਕ।
ਸਾਨੂੰ ਪੁਲਿਸ ਦੇ ਤੇ ਕੁਝ ਖੁਫੀਆ ਜਾਣਕਾਰੀ ਸਾਨੂੰ ਪ੍ਰਾਪਤ ਹੋਈ ਸੀ। ਪੁਲਿਸ ਡਿਪਾਰਟਮੈਂਟ ਨੇ ਸਾਨੂੰ ਸੰਪਰਕ ਕਰਕੇ ਸਾਡੇ ਨਾਲ ਇੱਥੇ ਮਿਲ ਕੇ ਅਸੀਂ ਜੁਆਇੰਟ ਆਪਰੇਸ਼ਨ ਕਰ ਰਹੇ ਹਾਂ। ਇੱਥੇ ਪਤੀਸਾ ਬਣਾ ਰਹੇ ਹਨ, ਮਿਲਕ ਕੇਕ ਦੇ ਸੈਂਪਲ ਲਏ ਜਾ ਰਹੇ ਹਨ, ਲਏ ਗਏ ਹਨ ਤੇ ਆਪਣੀ ਬਰਫੀ ਬਣਾਈ ਹੈ। ਕੁਝ ਇਹਨਾਂ ਨੇ ਮੂੰਗਫਲੀ ਰੰਗ ਲਗਾ ਰੱਖੀ, ਉਹਦਾ ਵੀ ਸੈਂਪਲ ਲਿਆ ਗਿਆ ਹੈ ਤੇ ਬਾਕੀ ਜੋ ਵੀ ਆਈਟਮ ਇਹ ਬਣਾ ਰਹੇ ਹਨ, ਸਾਰਿਆਂ ਦਾ ਸੈਂਪਲ ਲਿਆ ਗਿਆ। ਸੈਂਪਲ ਲੈਣ ਤੋਂ ਬਾਅਦ ਇਹਨਾਂ ਨੂੰ ਟੈਸਟਿੰਗ ਲਈ ਫੂਡ ਸੇਫਟੀ ਲੈਬ ਖਰੜ ਭੇਜ ਦਿੱਤਾ ਜਾਊਗਾ। ਹਲੇ ਜਿਵੇਂ ਰਿਪੋਰਟ ਆਊਗੀ, ਉਹਦੇ ਆਧਾਰ ਤੇ ਉਹਦੇ ਤੇ ਕਾਰਵਾਈ ਕਰ ਮਾਲ ਦੇ ਸੀਲ ਹੋਊਗਾ, ਜਿਹੜਾ ਮਿਲਕ ਕੇਕ ਹੋਊਗਾ, ਆਪਣੀ ਬਰਫੀ ਹੋਊਗੀ ਤੇ ਪਤੀਸਾ ਹੋਊਗਾ, ਉਹਨੂੰ ਅਸੀਂ ਉਹਦੇ ਤੇ ਕਾਰਵਾਈ ਕਰਦੇ ਹੋਏ ਸੀ।
ਮਾਲ ਉਹਨਾਂ ਦੇ ਸੀਲ ਕੀਤਾ ਜਾਊ।
ਸਾਫ ਸਫਾਈ ਅਸੀਂ ਦੇਖਿਆ ਨਹੀਂ ਇੱਥੇ ਹੈ, ਉਹਦਾ ਅਨਹਾਈਜੈਨਿਕ ਚਲਾਨ ਕੱਟ ਦਿੱਤਾ ਗਿਆ, ਜਿਸ ਦੇ ਤਹਿਤ ਸੈਕਸ਼ਨ 56 ਦੇ ਫੂਡ ਸੇਫਟੀ ਐਕਟ ਦੇ ਤਹਿਤ ਇਹਨਾਂ ਦੇ ਕੋਰਟ ਵਿੱਚ ਕੇਸ।